ਪੰਜਾਬ congress ਦੇ ਪ੍ਰਧਾਨ ਅਮਰਿੰਦਰ ਸਿੰਘ raja warring ਦੇ ਲਈ ਬੇਹੱਦ ਵੱਡਾ ਝਟਕਾ ਜਿਹੜਾ ਆ ਉਹ ਇਸ ਵੇਲੇ ਲੱਗਿਆ। raja warring, ਦੱਸ ਦਈਏ ਕਿ ਲੁਧਿਆਣੇ ਤੋਂ ਲੋਕ ਸਭਾ ਇਲੈਕਸ਼ਨ ਲੜ ਰਹੇ ਨੇ congress ਦੀ ਟਿਕਟ ਤੇ, ਪੰਜਾਬ ਦੇ ਮੌਜੂਦਾ ਪ੍ਰਧਾਨ ਨੇ ਤੇ ਪ੍ਰਧਾਨ ਸਾਹਿਬ ਇਸ ਵੇਲੇ ਬਹੁਤ ਬੁਰੇ ਫਸੇ ਹੋਏ ਨੇ। raja warring ਨੂੰ ਲੁਧਿਆਣੇ ਲਿਆ ਕੇ congress ਨੇ ਟਿਕਟ ਦੇ ਦਿੱਤੀ, ਜਿੱਥੋਂ ਆਲਰੇਡੀ congress ਦੇ ਵੱਲੋਂ ਦੋ ਵਾਰ ਜਿੱਤਿਆ ਹੋਇਆ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਬੀਤੇ ਦਿਨੀ ਬੀਤੇ ਸਮੇਂ ਦੇ ਵਿੱਚ ਭਾਜਪਾ 'ਚ ਸ਼ਾਮਲ ਹੋ ਜਾਂਦਾ। ਉਹ ਸਾਰੀਆਂ ਚਰਚਾਵਾਂ ਦੇ ਵਿੱਚ ਇਸ ਵੇਲੇ ਪਰਿਵਾਰਕ ਪੱਧਰ ਦੇ ਉੱਤੇ ਬਹੁਤ ਵੱਡਾ ਝਟਕਾ ਰਾਜੇ ਵੜਿੰਗ ਨੂੰ ਲੱਗਿਆ। raja warring ਦੇ ਪਤਨੀ ਅੰਮ੍ਰਿਤਾ ਵੜਿੰਗ, ਉਹਨਾਂ ਦੇ ਭਰਾ ਅਰਸ਼ ਸੱਚਰ ਜਿਹੜੇ ਕਿ ਡੈਲੀਗੇਟ ਮੈਂਬਰ ਨੇ congress ਦੇ, ਜਾਂ ਕਹੀਏ ਕਿ ਸੀ congress ਦੇ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਅਰਸ਼ ਸੱਚਰ ਨੇ congress ਨੂੰ ਅਲਵਿਦਾ ਕਹਿ ਦਿੱਤਾ, ਜਾਂ ਕਹੀਏ ਕਿ ਆਪਣੀ ਭੈਣ ਨੂੰ, ਆਪਣੀ ਭੈਣ ਦੇ ਜਿਹੜੇ ਹਸਬੈਂਡ ਨੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਅਲਵਿਦਾ ਆਖ ਦਿੱਤਾ ਆ ਪਾਰਟੀ ਪੱਧਰ ਦੇ ਉੱਤੇ ਤੇ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਗਏ ਨੇ। ਵੱਡਾ ਝਟਕਾ ਦਿੱਤਾ ਆ ਅੰਮ੍ਰਿਤਾ ਵੜਿੰਗ ਨੂੰ ਤੇ ਰਾਜੇ ਵੜਿੰਗ ਨੂੰ। ਅੰਮ੍ਰਿਤਾ ਵੜਿੰਗ ਦਾ ਪ੍ਰਚਾਰ ਜਿਹੜਾ ਉਹ ਹਮੇਸ਼ਾ ਦੇਖਦੇ ਆ ਪਿਛਲੀਆਂ ਚੋਣਾਂ ਦੇ ਵਿੱਚ ਬਰਾਬਰ raja warring ਦੇ ਨਾਲ ਬਰਾਬਰ ਖੜਦੇ ਨੇ। ਜਿਸ ਤਰੀਕੇ ਦੀ ਉਹਨਾਂ ਦੀ ਪ੍ਰਚਾਰ ਸ਼ੈਲੀ ਆ, ਲੋਕ ਉਸ ਤੋਂ ਪ੍ਰਭਾਵਿਤ ਵੀ ਹੁੰਦੇ ਨੇ। ਪਰ ਇਸ ਵੇਲੇ ਵੱਡਾ ਸਵਾਲ ਇਹ ਆ ਕਿ ਜਦੋਂ ਤੁਹਾਡਾ ਭਰਾ ਤੁਹਾਡੀ ਪਾਰਟੀ ਨੂੰ ਛੱਡ ਜਾਂਦਾ ਤਾਂ ਲੋਕਾਂ ਦੇ ਵਿੱਚ ਜਾ ਕੇ ਆਪਣੀ ਜਿਹੜੀ ਆ ਇਮੇਜ ਜਿਹੜੀ ਆ ਉਸ ਨੂੰ ਡੈਂਟ ਪੈਣ ਤੋਂ ਕੰਟਰੋਲ ਕਿਵੇਂ ਕਰੋਗੇ? raja warring ਬਹੁਤ ਬੁਰੀ ਤਰ੍ਹਾਂ ਫਸੇ ਹੋਏ ਨੇ ਲੁਧਿਆਣਾ ਸੀਟ ਤੇ, ਕਿਉਂਕਿ ਆਪਣੀ ਹੀ ਪਾਰਟੀ ਦੇ ਵੱਲੋਂ ਝਟਕੇ ਮਿਲ ਰਹੇ ਨੇ। ਰਵਨੀਤ ਬਿੱਟੂ ਦੇ ਨਾਲ ਉਸ ਵੇਲੇ ਉਸ ਮੁਕਾਬਲਾ ਜਿਹੜਾ ਆ ਉਸ ਸੀਟ ਦੇ ਉੱਤੇ ਬੇਹੱਦ ਸਖਤ ਆ। ਆਮ ਆਦਮੀ ਪਾਰਟੀ ਉੱਥੇ ਵੱਡੇ ਪੱਧਰ ਦੇ ਉੱਤੇ ਫਾਈਟ ਦੇ ਰਹੀ ਆ। ਤਿਕੋਣਾ ਮੁਕਾਬਲਾ ਇਸ ਵੇਲੇ ਬਣਿਆ ਹੋਇਆ ਹੈ। ਅਕਾਲੀ ਦਲ ਦਾ ਵੀ ਵੋਟ ਬੈਂਕ ਬਹੁਤ ਵੱਡਾ ਜਿਹੜਾ ਆ ਲੁਧਿਆਣੇ ਦੇ ਵਿੱਚ ਇਸ ਵਾਰ ਅਪ ਹੋਣ ਦੀ ਉਮੀਦ ਹੈ। raja warring ਦੇ ਲਈ ਵੱਡਾ ਝਟਕਾ ਆ, ਪੰਜਾਬ congress ਦੇ ਲਈ ਝਟਕਾ ਆ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਜਦੋਂ ਵਾਪਰਦੀਆਂ ਨੇ ਤਾਂ ਸਾਈਕੋਲੋਜੀਕਲੀ ਅਸਰ ਵੱਡਾ ਹੁੰਦਾ ਹੈ। ਹੁਣ ਰਾਜੇ ਵੜਿੰਗ ਨੂੰ ਕੋਈ ਸਵਾਲ ਕਰ ਲਵੇ, ਅੰਮ੍ਰਿਤਾ ਵੜਿੰਗ ਨੂੰ ਕੋਈ ਸਵਾਲ ਕਰ ਲਵੇ, ਤੁਹਾਡਾ ਭਰਾ ਤਾਂ ਪਾਰਟੀ 'ਚ ਨਹੀਂ ਰਿਹਾ, ਤਾਂ ਬੰਦਾ ਉਸ ਵੇਲੇ ਬੌਂਦਲ ਜਾਂਦਾ। ਤੇ ਸਿਮਰਜੀਤ ਸਿੰਘ ਬੈਂਸ ਹੋਣੀ ਪਿਛਲੇ ਦਿਨੀ ਜਿਹੜੇ ਆ ਆਪਣੇ ਭਰਾ ਦੇ ਨਾਲ, ਜਾਂ ਕਹੀਏ ਕਿ ਆਪਣੀ ਲੋਕ ਇਨਸਾਫ ਪਾਰਟੀ ਨੂੰ congress ਦੇ ਵਿੱਚ ਰਲਾ ਕੇ ਆਉਂਦੇ ਨੇ। ਰਾਜੇ ਵੜਿੰਗ ਉਹਨਾਂ ਦੇ ਵਾਸਤੇ ਬਹੁਤ ਵੱਡੀ ਖਬਰ ਸੀ, ਬਹੁਤ ਖੁਸ਼ੀ ਵਾਲੀ ਖਬਰ ਸੀ, ਇੱਕ ਬਹੁਤ ਜ਼ਿਆਦਾ ਤਾਕਤ ਬਖਸ਼ਣ ਵਾਲੀ ਸੀਗੀ ਉਹ ਖਬਰ। ਪਰ ਉਹ ਚਾਅ ਜਿਹੜਾ ਆ ਜਾਂ ਉਹਨੂੰ ਇੰਜੋਏ ਕਰਨ ਦਾ ਸਮਾਂ ਜਿਹੜਾ ਆ ਉਹ ਬਹੁਤਾ ਮਿਲਿਆ ਨਹੀਂ, ਪਰਿਵਾਰ ਦੇ ਵਿੱਚੋਂ ਝਟਕਾ ਲੱਗ ਗਿਆ। ਇਹੋ ਜਿਹੇ ਸਮੇਂ ਜਦੋਂ ਇਲੈਕਸ਼ਨ ਲੜੀ ਜਾਂਦੀ ਆ ਤਾਂ ਪਰਿਵਾਰ ਦਾ ਸਾਥ ਸਭ ਤੋਂ ਵੱਡਾ ਹੁੰਦਾ। ਹਰੇਕ ਲੀਡਰ ਆਪਣੇ ਸਾਰੇ ਪਰਿਵਾਰਕ ਮੈਂਬਰਾਂ ਦੀ ਡਿਊਟੀ ਲਾਉਂਦਾ ਕੰਪੇਨ ਦੇ ਵਿੱਚ, ਉਹਨਾਂ ਨੂੰ ਅਲੱਗ-ਅਲੱਗ ਥਾਵਾਂ ਜਿਹੜੀਆਂ ਨੇ ਉਹ ਅਲਾਟ ਕੀਤੀਆਂ ਜਾਂਦੀਆਂ ਨੇ, ਉਹ ਅੱਗੋਂ ਆਪਣੀ ਜਿਹੜਾ ਸਰਕਲ ਆ ਉਸ ਨੂੰ ਇਲੈਕਸ਼ਨ ਦੇ ਵਿੱਚ ਉਤਾਰਦੇ ਨੇ। ਪਰ ਰਾਜੇ ਵੜਿੰਗ ਦੇ ਨਾਲ ਇੱਥੇ ਜੱਗੋਂ ਤੇਰਵੀਂ ਹੋ ਗਈ ਆ। raja warring ਦੇ ਪਤਨੀ ਅੰਮ੍ਰਿਤਾ ਵੜਿੰਗ ਦੇ ਭਰਾ ਅਰਸ਼ ਸੱਚਰ ਜਿਹੜੇ ਨੇ congress ਦੇ ਡੈਲੀਗੇਟ ਮੈਂਬਰ ਸੀ, ਉਹ congress ਨੂੰ ਛੱਡ ਕੇ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ।
ਇਹਦੇ ਨਾਲ ਹੀ ਇੱਕ ਵੱਡੀ ਖਬਰ ਇਹ ਆ ਕਿ congress ਦੇ ਵਿੱਚ ਇੱਕ ਬੰਦਾ ਵਾਪਸ ਵੀ ਪਰਤਿਆ। congress ਦੇ ਵਿੱਚ ਉਹਨਾਂ ਦਾ ਪੁਰਾਣਾ ਮੰਤਰੀ, ਵੱਡਾ ਚਿਹਰਾ ਆ, ਖਰੜ, ਮੋਹਾਲੀ, ਮੋਰਿੰਡਾ, ਚਮਕੌਰ ਸਾਹਿਬ ਇਲਾਕੇ ਦੇ ਵਿੱਚ ਨਾਂ ਹੈ ਉਸ ਬੰਦੇ ਦਾ। ਮੈਂ ਗੱਲ ਕਰ ਰਿਹਾ ਜਗਮੋਹਨ ਸਿੰਘ kang ਦੀ। ਜਗਮੋਹਨ ਸਿੰਘ kang ਬਾਈ ਵਾਲੀ ਇਲੈਕਸ਼ਨ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਖਿਲਾਫਤ ਕਰਕੇ, ਉਹਦੀਆਂ ਟਿਕਟਾਂ ਵੰਡਣ ਤੋਂ ਨਾਰਾਜ਼ ਹੋ ਕੇ ਸ਼ਰੇਆਮ ਉਸ ਦੇ ਖਿਲਾਫ ਬੋਲ ਕੇ ਪਾਰਟੀ ਛੱਡ ਗਏ ਸੀ ਤੇ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਫਰਵਰੀ ਦੋ ਹਜ਼ਾਰ ਬਾਈ ਚ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਲੈਂਦੇ ਨੇ। ਕੀ ਸੋਚ ਕੇ ਕੀਤੀ ਸੀ, ਕਿਹੜੇ ਉਹਨਾਂ ਦੇ ਨਾਲ ਸਮਝੌਤੇ ਹੋਏ ਸੀ, ਕੀ ਉਮੀਦ ਸੀ, ਇਹ kang ਸਾਹਿਬ ਬਿਹਤਰ ਦੱਸਣਗੇ। ਪਰ ਜਗਮੋਹਨ kang ਦੇ ਨਾਲ ਲੱਗਦਾ ਇਹ ਆ ਕਿ ਜੋ ਉਹਨਾਂ ਨੇ ਸੋਚਿਆ ਸੀ ਜਾਂ ਫਿਰ ਜੋ ਉਹਨਾਂ ਨੂੰ ਕੋਈ ਲਾਲਚ ਸੀ ਉਹ ਪੂਰਾ ਨਹੀਂ ਹੋਇਆ ਹੋਣਾ ਤੇ ਜਗਮੋਹਨ kang ਹੁਣ ਦੁਬਾਰਾ congress ਦੇ ਵਿੱਚ ਵਾਪਸ ਆ ਗਏ ਨੇ। ਆਇਆ ਰਾਮ ਗਿਆ ਰਾਮ ਦੀ ਰਾਜਨੀਤੀ ਇਸ ਵਾਰ ਵੱਡੇ ਪੱਧਰ ਤੇ ਹੋ ਰਹੀ ਆ। ਕੋਈ ਪਾਰਟੀ ਛੱਡ ਕੇ ਦੂਜੀ 'ਚ ਜਾ ਰਿਹਾ, ਕੋਈ ਦੂਜੀ ਤੋਂ ਤੀਜੀ 'ਚ ਜਾ ਰਿਹਾ, ਕੋਈ ਤੀਜੀ 'ਚੋਂ ਫੇਰ ਪਹਿਲੀ 'ਚ ਵਾਪਸ ਆ ਰਿਹਾ। ਇਸ ਵਾਰ ਇਹ ਖੇਡ ਵੱਡੇ ਪੱਧਰ ਦੇ ਉੱਤੇ ਖੇਡਿਆ ਜਾ ਰਿਹਾ। ਹਾਲੇ ਦੋ ਹਫ਼ਤੇ ਤੋਂ ਵੱਧ ਦਾ ਸਮਾਂ ਪੰਜਾਬ ਦੀ ਇਲੈਕਸ਼ਨ ਦੇ ਵਿੱਚ ਪਿਆ ਤੇ ਇਹ ਸਾਰਾ ਪ੍ਰੋਗਰਾਮ ਜਿਹੜਾ ਆ ਹਾਲੇ ਵੀ ਚੱਲਦਾ ਰਹਿਣਾ। ਜਗਮੋਹਨ kang ਖਰੜ ਇਲਾਕੇ ਦੇ ਵਿੱਚ ਰਸੂਖ ਰੱਖਦੇ ਨੇ। ਜਗਮੋਹਨ kang ਕੁਰਾਲੀ, ਮੋਰਿੰਡਾ ਇਸ ਇਲਾਕੇ ਦੇ ਵਿੱਚ ਉਹਨਾਂ ਦਾ ਪੁਰਾਣਾ ਆਧਾਰ ਹੈ, ਪਰ ਜਦੋਂ ਉਹਨਾਂ ਨੇ ਪਾਰਟੀ ਛੱਡੀ, ਆਮ ਆਦਮੀ ਪਾਰਟੀ ਦੇ ਵਿੱਚ ਗਏ, ਤਾਂ ਕੀ ਜਗਮੋਹਨ kang ਦਾ ਸਾਰਾ ਕੈਡਰ ਉਹਨਾਂ ਦੇ ਨਾਲ ਗਿਆ? ਇਹ ਵੱਡਾ ਸਵਾਲ ਹੈ। ਹੁਣ ਜਦੋਂ ਆਮ ਆਦਮੀ ਪਾਰਟੀ ਦੇ ਵਿੱਚੋਂ ਵਾਪਸ congress ਚ ਆ ਰਹੇ ਨੇ ਤਾਂ ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਵੱਡਾ ਝਟਕਾ ਲੱਗਣਾ। ਆਮ ਆਦਮੀ ਪਾਰਟੀ 'ਚ kang ਸਾਹਿਬ ਗਏ, ਜਗਮੋਹਨ kang Delhi ਜਾ ਕੇ congress ਪ੍ਰਧਾਨ ਮੱਲਿਕਾਰਜੁਨ ਖੜਗੇ ਤੇ ਪੰਜਾਬ ਦੇ ਇੰਚਾਰਜ ਜਿਹੜੇ ਦਵਿੰਦਰ ਯਾਦਵ ਨੇ ਉਹਨਾਂ ਦੇ ਕੋਲੋਂ ਪਾਰਟੀ ਦੇ ਵਿੱਚ ਵਾਪਸੀ ਕਰ ਲੈਂਦੇ ਨੇ। ਉਹਨਾਂ ਦੇ ਸੁਪੁੱਤਰ ਵੀ ਇਸ ਮੌਕੇ ਉਹਨਾਂ ਦੇ ਨਾਲ ਨੇ। ਸੋ ਬਹੁਤ ਵੱਡੀਆਂ ਖਬਰਾਂ ਨੇ ਕਿ ਲੁਧਿਆਣੇ ਤੋਂ congress ਦੇ ਪ੍ਰਧਾਨ ਇਲੈਕਸ਼ਨ ਲੜ ਰਹੇ ਨੇ ਤੇ ਉਹਨਾਂ ਦੇ ਪਤਨੀ ਅੰਮ੍ਰਿਤਾ ਵੜਿੰਗ ਦੇ ਭਰਾ ਜਿਹੜੇ ਨੇ ਉਹ ਪਾਰਟੀ ਛੱਡ ਕੇ ਚਲੇ ਜਾਂਦੇ ਨੇ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਜਿਸ ਪਾਰਟੀ ਦੇ ਪ੍ਰਧਾਨ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ, ਦੂਜਿਆਂ ਨੂੰ ਪਾਰਟੀ 'ਚ ਸੱਦਾ ਦਿੱਤਾ ਜਾ ਰਿਹਾ, ਆਪਣਾ ਪਰਿਵਾਰ ਟੁੱਟ ਕੇ ਦੂਜੀਆਂ ਪਾਰਟੀਆਂ 'ਚ ਸ਼ਾਮਲ ਹੋ ਰਿਹਾ, ਤਾਂ ਇਸ ਦੇ ਨਾਲ ਵੋਟਾਂ ਦੇ ਉੱਤੇ, ਲੋਕਾਂ ਦੇ ਉੱਤੇ ਜਾਂ ਤੁਹਾਡੇ ਦੇਣ ਦਿੱਤੇ ਜਾਣ ਵਾਲੇ ਬਿਆਨਾਂ ਦੇ ਉੱਤੇ ਜਿਹੜਾ ਅਸਰ ਹੈ ਉਹ ਲਾਜ਼ਮੀ ਪਏਗਾ। ਸੋ ਵੱਡੀ ਖਬਰ ਕਿ ਅੰਮ੍ਰਿਤਾ ਵੜਿੰਗ ਦੇ ਭਰਾ ਅਰਸ਼ ਸੱਚਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਖਰੜ ਤੋਂ ਜਗਮੋਹਨ kang ਜਿਹੜੇ ਵੱਡੇ ਪੁਰਾਣੇ ਕਾਂਗਰਸੀ ਲੀਡਰ ਸੀ, ਜੋ ਬੀਤੇ ਸਮੇਂ 'ਚ ਆਮ ਆਦਮੀ ਪਾਰਟੀ ਸ਼ਾਮਲ ਹੁੰਦੇ ਨੇ, ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ congress ਦੇ ਵਿੱਚ ਵਾਪਸੀ ਕਰ ਲਈ ਗਈ ਆ।